ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ।
ਚਾਦਰ ਲਾਈ ਜੀ।
ਕਾਹ ਤੇ ਚਾਦਰ ਲਾਈ ਜੰਨਾ?
ਬੈਟਰੀਆਂ ਬਾਕਸ ਤੇ।
ਅੱਛਾ, ਬੈਟਰੀ ਬਾਕਸ ਤੇ ਵੈਲਡ ਕਲਾਸ ਚੋਂ ਹਟ ਗਿਆ ਸੀ ਤੂੰ?
ਟੈਂਥ ਚ ਵੜ ਗਿਆ ਸੀ ਜੀ।
ਅੱਛਾ, ਟੈਂਥ ਚੋਂ ਹਟ ਗਿਆ ਸੀ ਤੂੰ ਹੈ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਮਿੱਤਰੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਫਿਰ ਨਵੇਂ ਟੌਪਿਕ ਦੇ ਉੱਪਰ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਇੱਕ ਮਿਲਾਵਾਂਗੇ ਇੱਕ ਮੁੰਡੇ ਨਾਲ ਜਿਹੜਾ ਆਪਣਾ ਵੈਲਡਿੰਗ ਦਾ ਕੰਮ ਕਰ ਰਿਹਾ ਘਰੇ। ਤੇ ਆ ਤੁਸੀਂ ਮਗਰ ਦੇਖ ਸਕਦੇ ਹੋ ਜਿਹੜਾ Truck ਦਾ ਟੂਲ ਬਾਕਸ ਬਣਾਈ ਜਾਂਦਾ। ਤੇ ਚਲੋ ਵਿਖਾਉਂਦੇ ਹਾਂ ਤੁਹਾਨੂੰ ਵਲੌਗ ਦੇ ਵਿੱਚ, ਪੁੱਛਦੇ ਹਾਂ ਕੀ ਬਣਾਈ ਜਾਂਦਾ ਅੱਜ ਫਿਰ। ਤੇ ਆਓ ਚੱਲਦੇ ਹਾਂ ਆਪਾਂ ਨੇੜੇ। ਤੇ ਬਾਕੀ ਅੱਜ ਮੈਂ ਆਪਾਂ ਨੂੰ ਘਰ ਕੰਮ ਸੀਗਾ ਤੇ ਚਲੋ ਥੋੜਾ ਜਿਹਾ ਕੰਮ ਸੀ ਘਰੇ ਆਪਾਂ ਨੂੰ, ਤਾਂ ਕਰਕੇ ਅੱਜ ਵਰਕਸ਼ਾਪ ਤੇ ਨਹੀਂ ਜਾਇਆ ਗਿਆ। ਤੇ ਚਲੋ ਮੈਂ ਆਖਿਆ ਘਰੇ ਹੀ ਵਲੌਗ ਬਣਾ ਦਈਏ ਅੱਜ ਦਾ। ਤੇ ਆਓ ਕਰਾਉਂਦੇ ਹਾਂ ਗੱਲਬਾਤ ਤੁਹਾਡੀ। ਲਓ ਜੀ, ਅੱਜ ਜਵਾਨ ਨਾਲ ਮਿਲਾਉਂਦੇ ਆ ਤੇ ਬਣਾਈ ਜਾਂਦਾ ਇੱਧਰ ਟੂਲ। ਐਨਕ ਊਣਕ ਫਿਰ ਪੂਰੀ ਲਾਈ ਵੀ ਇਹਦੀ ਕਣੀ ਹੈ।
ਹਾਂਜੀ।
ਕੀ ਬਣਾਈ ਜਾਂਦਾ ਫਿਰ?
ਚਾਦਰ ਲਾਈ ਜੀ।
ਕਾਹ ਤੇ ਚਾਦਰ ਲਾਈ ਜਾਂਦਾ?
ਬੈਟਰੀਆਂ ਬਾਕਸ ਤੇ।
ਅੱਛਾ, ਬੈਟਰੀ ਬਾਕਸ ਤੇ ਵੈਲਡ ਪਵਾ ਅੱਖਾਂ 'ਚ ਹੈ।
ਹੋਰ ਵੈਲਡ ਬੈਟ
ਕਾਹਦੀ ਚਾਦਰ ਲਾਈ ਆ?
ਬੈਟਰੀ ਬਾਕਸ ਦੀ ਤੇ ਸ਼ਾਫਟ ਲਈ।
ਆ ਆ ਵੇਖ ਮੁੰਡਾ ਕੰਮ ਸਿੱਖ ਰਿਹਾ ਗਾ ਇੱਥੇ। ਤੇ ਇਹ ਕੀ ਬਣਾਇਆ ਕਾਹਦਾ, ਬੈਟਰੀ ਵਾਲਾ ਬਕਸਾ?
ਹਾਂਜੀ, ਇਹ ਬੈਟਰੀ ਵਾਲਾ ਬਕਸਾ ਤੇ ਉੱਪਰ ਚਾਦਰ ਲਈ ਇਹਦੇ, ਤੇ ਇਹ ਜੋ ਸ਼ਾਫਟ ਹੁੰਦੀ ਹੈ, ਸ਼ਾਫਟ ਦੇ ਉੱਪਰ ਚਾਦਰ ਲਈ ਆ
ਹਾਂ, ਹਾਂ, ਇਹ ਕਾਹਤੋਂ ਲਾਈ ਹੈ ਫਿਰ ਚਾਦਰ?
ਵੀ ਗਲੀਸ ਬਾਹਰ ਨਾ ਨਿਕਲੇ, ਮਤਲਬ ਕੈਮਰਾ ਨਾਲ ਲਵੇੜੇ।
ਅੱਛਾ, ਕੈਮਰਾ ਲਵੇੜਦਾ ਸੀ ਅੱਗੇ, ਠੀਕ ਆ।
ਹਾਂਜੀ
ਉਹਦੇ ਲਈ ਫਿਰ ਇਹ ਲਾਤਾ ਬਕਸਾ ਹੈ।
ਹਾਂਜੀ।
ਬਕਸਾ ਲਾਏਂਗਾ ਕਿੱਥੇ ਜੇ, ਦੱਸ ਤਾਂ ਦੇ ਫਿਰ ਬਾਹਰ ਨਿਕਲ ਕੇ। ਕਿ ਕਿੱਥੇ ਲਾਏਂਗਾ ਬਕਸਾ ਇਹ?
ਇਹ ਆਪਣੇ ਬੈਟਰੀਆਂ ਇਹ ਜਗ੍ਹਾ ਤੇ ਇਦਾਂ ਖੜੀਆਂ ਹੋ ਜਾਣਗੀਆਂ, ਤੇ ਜਿਹੜੀ ਸਾਈਡ ਤੇ ਚਾਦਰ ਆ ਉਹ ਇਦਾਂ ਲੱਗ ਜੂਗੀ ਵੀ ਇਹ ਸ਼ਾਫਟ ਆ ਜਿਹੜੀ ਮਤਲਬ ਬਾਹਰ ਨਾ ਗਲੀਸ।
ਠੀਕ ਆ। ਹਾਂ, ਆ ਜਿਹੜਾ ਕੰਮ ਆ ਖਰਾਬ ਜਿਹਾ ਕੀਤਾ ਤੇ ਕਰਕੇ ਆ। ਤੇ ਫਿਰ ਗੱਡੀ ਵੀ ਚਲਾ ਲੈਣਾ ਫਿਰ ਤੂੰ?
ਹਾਂਜੀ, ਇਹ ਸਾਰਾ ਅਸੀਂ ਚਲਾਈ ਲਈ ਦੀ ਆ।
ਇਹ ਚਲਾ ਹੀ ਲਈਦੀ ਆ। ਆ ਵੇਖ ਲਾ, ਡਰਾਈਵਰ ਆ ਮੁੰਡਾ ਆ ਗੱਡੀ ਦਾ ਹੈ। ਠੀਕ ਆ। ਲਓ ਤੁਹਾਨੂੰ ਆ ਮੁੰਡੇ ਨਾਲ ਮਿਲਾਉਂਦੇ ਆ, ਕਿਉਂਕਿ ਅੱਜ ਬਕਸਾ ਵਗੈਰਾ ਲਵਾਈ ਲਾਈ ਜਾਂਦਾ ਬੈਟਰੀ ਦਾ ਬਣਾ ਕੇ ਵੈਲਡ ਤੇ, ਕਿਉਂਕਿ ਆਪਣੀ ਵਰਕਸ਼ਾਪ ਤੋਂ ਲਿਆ ਸੀਗਾ ਚੱਕ ਕੇ ਸਾਰਾ ਸਮਾਨ। ਤੇ ਇਹ ਗੱਡੀ ਵੀ ਚਲਾ ਲੈਂਦਾ ਮੁੰਡਾ, ਨਿੱਕਾ ਜਿਹਾ ਮੁੰਡਾ। ਕਿੰਨੀ ਉਮਰ ਆ ਤੇਰੀ?
ਸਤਾਰਾਂ ਸਾਲ ਜੀ।
ਅੱਛਾ, ਸਤਾਰਾਂ ਸਾਲਾਂ ਦਾ। ਗੱਡੀ ਫਿਰ ਪੂਰੀ ਚਲਾ ਲੈਣਾ ਹੈ?
ਹਾਂਜੀ ਹਾਂਜੀ, ਚਲਾ ਲਈ ਦੀ ਆ।
ਠੀਕ ਹੈ, ਚਲਾ ਹੀ ਲੈਣਾ ਪੂਰੀ। ਫਿਰ ਕਿੱਥੋਂ ਜਾ ਕੇ ਆਇਆ, ਗੇੜਾ ਲਾ ਕੇ ਆਇਆ ਫਿਰ ਹੈ?
ਹਾਂਜੀ। ਕਾਹਨ ਲਾਈ।
ਤੇ ਪੜ੍ਹਨ ਨੂੰ ਕਾਹਤੋਂ ਹਟ ਗਿਆ?
ਪੱਲੇ ਨਹੀਂ ਪੈਂਦਾ ਸੀ ਜੀ।
ਅੱਛਾ, ਪੱਲੇ ਨੀ ਕੋ ਪੈਂਦਾ। ਠੀਕ ਆ। ਤੇ ਫਿਰ ਇਹ ਤੇ ਗੇੜਾ ਕੱਢ ਕੇ ਆਇਆ ਹੈ ਫਿਰ।
ਹਾਂਜੀ।
ਕਿੰਨੀ ਕੁ ਦੂਰ ਹੈ ਇੱਥੋਂ ਫਿਰ ਕਾਂਡਲਾ?
ਪਈ ਜਾਂਦਾ ਇਹਦੇ ਨੌ ਸੌ ਸਾਢੇ ਨੌ ਸੌ ਕਿਲੋਮੀਟਰ।
ਅੱਛਾ, ਸਾਢੇ ਨੌ ਸੌ ਕਿਲੋਮੀਟਰ ਜਾ ਕੇ ਆਇਆ ਹੈ। ਠੀਕ ਹੈ।
ਕਿਉਂਕਿ ਇਹਨੇ ਆਪਣਾ ਚੈਨਲ ਦਾ ਨਾਮ ਵੀ ਲਿਖਾਇਆ ਵਾ ਗੱਡੀ ਦੇ ਮਗਰ, ਉਹ ਵੀ ਵਿਖਾਉਂਦੇ ਆ ਤੁਹਾਨੂੰ। ਡਾਲੇ ਦੇ ਮਗਰ ਲਿਖਾਈ ਬੈਠਾ ਏ, ਹਨਾ?
ਹਾਂਜੀ।
ਠੀਕ ਆ। ਇਹਦੀ ਫਿਰ ਆਈਡੀ ਵੀ ਚਲਾਉਂਦਾ ਨਾ ਇਹ ਕਾਰਤੂਸ ਵਾਲੀ। ਇਹ ਇੱਕ ਤੁਹਾਨੂੰ ਇਹਦਾ ਮੋਟਰਸਾਈਕਲ ਵਿਖਾਊਂਗਾ ਤੇ ਉਹ ਮਾਂ ਦੇ ਪੁੱਤ ਨੇ ਇੰਨਾ ਜਲੂਸ ਕੱਢਿਆ ਉਹਦਾ ਜਿੰਨਾ ਬਹੁਤ ਜ਼ਿਆਦੇ ਹਾਰ ਹੈ।
ਜਲੂਸ ਜਲੂਸ ਤਾਂ ਕਾਹਨੂੰ ਗਏ,
ਆਇਆ ਸ਼ੌਂਕ ਆ?
ਸ਼ੌਂਕ ਹੀ ਆ ਬਸ।
ਕਾਹਦਾ ਸ਼ੌਂਕ ਆ?
ਬਸ ਵੈਸੇ ਹੀ ਸ਼ੌਂਕ ਹੀ।
ਠੀਕ ਆ, ਸ਼ੌਂਕ ਸੀਗਾ ਪੈਸੇ ਲਾਉਣ ਦਾ ਸ਼ੌਂਕ ਆ ਕਿ ਕੰਮ ਦਾ ਸ਼ੌਂਕ ਆ ਕਰਨ ਦਾ?
ਹਾਂਜੀ। ਵੱਖਰੀ ਚੀਜ਼ ਹੋਵੇ ਮਤਲਬ ਕਿ
ਠੀਕ ਆ, ਚੱਲ ਬਣਾ ਦੇ ਬਕਸਾ ਫਿਰ, ਵੈਲਡ ਦਾ ਕਰਕੇ ਦਿਖਾ ਦੇ ਫਿਰ।
ਵੈਲਡਿੰਗ ਗ੍ਰਾਈਂਡਰ ਚਲਾਉਂਦੇ
ਆ ਗ੍ਰਾਈਂਡਰ ਚ ਲਈ ਜਾਂਦਾ। ਠੀਕ ਤੇ ਆ ਬਾਂਹ ਤੇ ਕੀ ਚੜਾਇਆ?
ਬਾਂਹ ਦੇ ਕਜਰੇ ਪੈਂਦੇ ਸੀਗੇ।
ਅੱਛਾ, ਕਜਰੇ ਪੈਂਦੇ ਤਾਂ ਬਾਂਹ ਤੇ ਤੇਰੀ ਮੱਚ ਗਈ।
ਨਹੀਂ, ਇਹ ਤਾਂ
ਠੀਕ ਆ। ਲੈ ਵੀ ਕਰੀ ਜਾਂਦਾ, ਲਾਈ ਜਾਂਦਾ ਬਕਸਾ ਮੁੰਡਾ। ਲਓ ਮੁੰਡੇ ਨਾਲ ਤੁਹਾਨੂੰ ਹੋਰ ਗੱਲਾਂ ਬਾਤਾਂ ਕਰਾਉਨੇ ਆ। ਤੇ ਫਿਰ ਕਿਹੜੀ ਕਲਾਸ ਚੋਂ ਹਟ ਗਿਆ ਸੀ ਤੂੰ?
ਟੈਂਥ ਚ ਵੜ ਗਿਆ ਸੀਗਾ ਜੀ।
ਅੱਛਾ, ਟੈਂਥ ਚੋਂ ਹਟ ਗਿਆ ਸੀ ਤੂੰ, ਹੈਂ?
ਹਾਂਜੀ।
ਕਿਹੜੇ ਸਕੂਲ ਚ ਪੜ੍ਹਿਆ ਸੀ ਫਿਰ?
Sheikh Farid senior secondary school.
ਠੀਕ ਆ, Sheikh Farid senior secondary school Bajakhana.
ਹਾਂਜੀ।
ਤੇ ਫਿਰ ਤੈਨੂੰ ਇਹ ਕਿਹੜਾ ਸ਼ੌਂਕ ਪੈ ਗਿਆ ਫਿਰ Truck ਤੇ ਚੜ੍ਹਨ ਦਾ?
ਸ਼ੌਂਕ ਬਸ ਡੈਡੀ ਹੋਣੀ ਚਲਾਉਂਦੇ ਸੀਗੇ ਵੈਸੇ ਵੈਸੇ।
ਅੱਛਾ, ਇਹੀ ਸ਼ੌਂਕ ਆ ਕੱਲਾ ਚਲਾਉਣ ਦਾ ਹੈ?
ਨਹੀਂ, ਸ਼ੌਂਕ ਤਾਂ ਹੋਰ ਵੀ ਹੈਗੇ ਆ, ਵੱਖਰੀ ਚੀਜ਼ ਹੈ ਕਰਾ।
ਠੀਕ ਹੈ। ਤੇ ਕਿੰਨੇ ਦਿਨਾਂ ਬਾਅਦ ਫਿਰ ਗੇੜਾ ਲਾ ਦੇਣਾ?
ਲੱਗ ਹੀ ਜਾਂਦਾ ਜੀ ਦਸ ਗਿਆਰਾਂ ਦਿਨ।
ਅੱਛਾ, ਦਸ ਗਿਆਰਾਂ ਦਿਨ ਲਾ ਦੇਣਾ ਹੈ ਫਿਰ ਆਉਣ ਲੱਗਿਆ। ਠੀਕ ਆ। ਤੇ ਇੱਥੋਂ ਫਿਰ ਕਿੱਧਰ ਨੂੰ ਜਾਣਾਗਾ? ਆਇਆ ਨਾਲ ਨਾਲ ਤੁਰ ਵੀ।
ਇੱਥੋਂ ਪਹਿਲਾਂ ਜਾਈਦਾ ਅ, ਕਾਤਰਵਾ, ਕਾਤਰਵਾ ਤੋਂ ਖਾਲੀ ਕਰਕੇ ਡੀਓਸੀ, ਫਿਰ ਜਾਈਦਾ ਕਾਂਡਲਾ, ਕਾਂਡਲੇ ਤੋਂ ਫਿਰ ਇੱਧਰ ਨੂੰ ਵਾਪਸੀ ਪੰਜਾਬ ਦੀ।
ਹੂੰ ਠੀਕ ਆ। ਅੱਛਾ, ਪੰਜਾਬ ਦੀ। ਤੇ ਕਿੰਨੇ ਦਿਨਾਂ 'ਚ ਫਿਰ ਸਫ਼ਰ ਪੂਰਾ ਕਰ ਦੇਣਾ ਆਪਦਾ?
ਖਾਲੀ ਹੋਣ ਦੇ ਸਿਰ ਤੇ ਆ, ਲੱਗਣ ਨੂੰ ਤਾਂ ਦਸ ਗਿਆਰਾਂ ਵੀ ਦਿਨ ਵੀ ਲੱਗ ਜਾਂਦੇ, ਉੱਪਰ ਵੀ ਲੱਗ ਜਾਂਦੇ ਪੰਦਰਾਂ ਵੀਹ ਦਿਨ ਤੋਂ ਵਿੱਚ ਵਿੱਚ ਆ ਜਾਂਦਾ।
ਠੀਕ ਆ। ਤੇ ਲੋਡ ਕੀ ਕਿਹੜਾ ਕਿਹੜਾ ਮਟੀਰੀਅਲ ਕਰ ਦਾਂਗਾ?
ਇੱਧਰੋਂ ਤਾਂ ਡੀਓਸੀ ਜਾਂ ਬੱਕੀ, ਉੱਧਰੋਂ ਜੋ ਕੁਛ ਲੱਕੜ ਲੁੱਕੜ ਕੁਛ ਵੀ ਮਿਲ ਜੇ ਤਾਂ ਫਿਰ
ਅੱਛਾ, ਤੇ ਇੱਧਰ ਜੰਮੂ ਜੰਮੂ ਵੱਲ ਜਾਣਾ ਫਿਰ?
ਜੰਮੂ ਵੱਲ। ਫਿਰ ਇੱਧਰੋਂ ਜਿਹੜਾ ਮਾਲ ਆਉਂਦਾ, ਜਿਵੇਂ ਲੱਕੜ ਲੁੱਕੜ ਆ ਗਈ, ਉਹ ਜੰਮੂ ਦੀ ਜਾਂਦੀ ਆ।
ਠੀਕ ਆ।
ਉੱਧਰੋਂ ਫਿਰ ਵਾਪਸੀ ਬਜਰੀ ਲਈਦੀ ਆ।
ਹੂੰ, ਠੀਕ ਆ, ਬੱਜਰੀ ਲਿਆਉਣਾ ਹੁੰਦਾ ਹੈ।
ਹਾਂਜੀ ਹਾਂਜੀ।
ਤੇ ਬਾਕੀ ਚੈਨਲ ਦਾ ਨਾਮ ਫਿਰ ਕਿੱਥੇ ਲਿਖਾਇਆ ਆਪਣਾ? ਆਹ ਦੇਖੋ, ਇਹ ਮੁੰਡਾ ਆਪਣਾ ਫੈਨ ਹੈ, ਵੇਖ ਲਾ ਨਾਂ ਲਿਖਾਈ ਬੈਠਾ ਵੇਲੇ ਆਪਣਾ ਚੈਨਲ ਦਾ ਵੀ।
ਇਹ ਆਪਣੇ ਫੱਟਿਆਂ ਦੇ।
ਤੁਹਾਨੂੰ ਕਿਤੇ ਵੀ ਇਹ Truck ਮਿਲੇ ਤਾਂ ਤੁਸੀਂ ਆ ਦੇਖ ਸਕਦੇ, ਪੜਿਆ ਵਾ ਪੜ੍ਹ ਕੇ GNT ਵਾਲਾ, BARGARI ਵਾਲਾ। ਫਿਰ ਅੱਜ ਹੁਣ ਕਿੱਧਰ ਨੂੰ ਜਾਣਾ, ਕਿੱਥੇ ਜਾਣਾ ਫਿਰ ਤੂੰ?
ਹੁਣ ਬਸ ਇੱਕ ਦੋ ਦਿਨ ਮਾਲ ਮੂਲ ਪੁੱਛ ਰਹੇ ਆ ਵੀ ਕਿੱਧਰ ਦਾ ਮਿਲ ਰਿਹਾ, ਉੱਧਰ ਨੂੰ ਭਰ ਲਾਂਗੇ ਆਪਾਂ ਫਿਰ ਹੁਣ।
ਠੀਕ ਆ। ਅੱਛਾ, ਉਧਰਲੀ ਭਰ ਲਈ ਗੱਡੀ ਹੈ ਫਿਰ।
ਹਾਂਜੀ।
ਠੀਕ ਆ, ਚਲੋ। ਬਾਕੀ ਡੀਜ਼ਲ ਡੂਜ਼ਲ ਫਿਰ ਐਵਰੇਜ ਕਿੰਨੇ ਕੁ ਦਿੰਦੀ ਗੱਡੀ ਫਿਰ ਇਹ ਤੇਰੀ?
ਐਵਰੇਜ ਤਾਂ ਕੱਢ ਕੇ ਨਹੀਂ ਦੇਖੀ ਜ਼ਿੰਦਗੀ 'ਚ, ਪਰ ਦੇ ਹੀ ਦਿੰਦੀ ਆ ਦੋ ਢਾਈ ਦੀ ਐਵਰੇਜ ਆ, ਡੇਢ ਦੋ ਦੀ ਬਸ।
ਅੱਛਾ, ਲੀਟਰ ਦਾ ਫਿਰ ਦੋ ਢਾਈ ਕਿਲੋਮੀਟਰ ਹੀ ਚੱਲਦੀ ਆ।
ਬਸ ਇੰਨੇ ਕੀ, ਬਾਕੀ ਕੱਢੀ ਨਹੀਂ ਕਦੇ।
ਅੱਛਾ, ਕੱਢੀ ਨਹੀਂ ਕਦੇ ਹੈ।
ਹਾਂਜੀ
ਠੀਕ ਆ, ਚੱਲ ਫਿਰ ਕਰ ਬਕਸਾ ਫਿੱਟ ਹੈ।
ਹਾਂਜੀ।
ਤੇ ਚਲੋ ਮਿੱਤਰੋ, ਮੁੰਡੇ ਨਾਲ ਮਿਲ ਕੇ ਚੰਗਾ ਲੱਗਿਆ ਤੇ ਚਲੋ ਮਿਲਦੇ ਆ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ 'ਚ। ਅਗਲੇ ਵਲੌਗ 'ਚ ਮਿਲਾਂਗੇ ਤੁਹਾਡੇ ਨਾਲ। ਤੇ ਅੱਜ ਤੁਹਾਨੂੰ ਵਿਖਾਇਆ, ਕਿਉਂਕਿ ਇਸ ਵੀਡੀਓ 'ਚ ਸੰਦੇਸ਼ ਆਪਾਂ ਇਹੀ ਦੇਣਾਗਾ ਵੀ ਮਿਹਨਤ ਦਾ ਕੋਈ ਡਰ ਨਹੀਂ ਹੁੰਦਾ, ਕੋਈ ਮਰਜ਼ੀ ਆਪਾਂ ਕੰਮ ਕਰ ਸਕਦੇ ਆ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ। ਤੇ ਬਾਕੀ ਅੱਡੋ ਅੱਡ ਕੰਮ ਦਾ ਸੱਜਣੋ ਸ਼ੌਂਕ ਹੁੰਦਾ ਕਿਸੇ ਵੀ ਬੰਦੇ ਨੂੰ ਆਪਣਾ ਆਪਣਾ ਕੰਮ ਕਰਨ ਦਾ। ਤੇ ਚਲੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ।